ਦੁਨੀਆ ਵਿੱਚ ਜਿੰਨੇ ਪੰਜਾਬੀ ਵੱਸਦੇ ਆ, ਜਿਹੜੇ ਪੰਜਾਬੀ ਬੋਲੀ ਨੂੰ ਪਿਆਰ ਕਰਦੇ ਆ, ਤੇ ਪੰਜਾਬੀ ਕਿਤਾਬਾਂ ਆਉਂਦੀਆਂ ਰਹਿੰਦੀਆਂ ਦੁਨੀਆ ਤੇ, ਕਿਤਾਬਾਂ ਨੂੰ ਪਿਆਰ ਕਰਨ ਵਾਲੇ ਬੰਦੇ, ਸਾਹਿਤ ਨੂੰ ਪ੍ਰੇਮ ਕਰਨ ਵਾਲੇ ਜਿਹੜੇ ਬੰਦੇ ਆ, ਆਹ ਇੱਕ ਕਿਤਾਬ ਹੈ Hanne Hanne Patsahi, ਬੜੀ ਚਰਚਾ ਦੇ ਵਿੱਚ ਆ, ਧਾਰਮਿਕ ਸਾਹਿਤ ਵਜੋਂ ਛਪੀ ਆ। ਇਹ ਕਿਤਾਬ ਦੀ ਕੁਝ ਖਾਸੀਅਤ ਇਹ ਆ ਕਿ ਕੁਝ ਕੁ ਕਿਤਾਬਾਂ ਇਹੋ ਜਿਹੀਆਂ ਹੁੰਦੀਆਂ ਨੇ ਜਾਂ ਕੁਝ ਕੁ ਗ੍ਰੰਥ ਇਹੋ ਜਿਹੇ ਹੁੰਦੇ ਨੇ ਜਿਹੜੇ ਕਾਵਿ ਰੂਪ ਦੇ ਵਿੱਚ ਛਾਪੇ ਹੁੰਦੇ ਨੇ, ਜਿਨ੍ਹਾਂ ਨੂੰ ਆਮ ਲੋਕ ਨਹੀਂ ਪੜ੍ਹ ਸਕਦੇ, ਉਹਨਾਂ ਨੂੰ ਵਿਦਵਾਨ ਜਾਂ ਬੁੱਧੀਜੀਵ ਲੋਕ ਪੜ੍ਹ ਸਕਦੇ। ਐਵੇਂ ਹੀ ਜਿਹੜੇ ਸਿੱਖ ਇਤਿਹਾਸ ਨਾਲ ਸੰਬੰਧ ਰੱਖਦੇ ਹੋਣਗੇ, ਉਹਨਾਂ ਨੂੰ ਚੰਗੀ ਤਰ੍ਹਾਂ ਪਤਾ ਹੋਊਗਾ ਕਿ ਭਾਈ ਰਤਨ ਸਿੰਘ ਭੰਗੂ ਨੇ ਇੱਕ ਪ੍ਰਾਚੀਨ ਪੰਥ ਪ੍ਰਕਾਸ਼ ਛਾਪਿਆ। ਉਹ ਜਿਹੜਾ ਪ੍ਰਾਚੀਨ ਪੰਥ ਪ੍ਰਕਾਸ਼ ਆ ਭਾਈ ਰਤਨ ਸਿੰਘ ਭੰਗੂ ਦਾ, ਉਹ ਕਾਵਿ ਰੂਪ 'ਚ ਆ, ਉਹਨੂੰ ਹਰ ਕੋਈ ਨਹੀਂ ਪੜ੍ਹ ਸਕਦਾ। ਉਹ ਭਾਈ ਰਤਨ ਸਿੰਘ ਭੰਗੂ ਦੇ ਪ੍ਰਾਚੀਨ ਪੰਥ ਪ੍ਰਕਾਸ਼ ਦਾ ਜਿਹੜਾ ਵਾਰਤਕ ਰੂਪ ਹੈ, ਉਹ Hanne Hanne Patsahi ਤੇ Belion Nikalde Sher ਦੇ ਵਿੱਚ ਵੀਰੇ ਹੁਣਾਂ ਨੇ ਕੀਤਾ, ਬੜੀ ਮਿਹਨਤ ਕੀਤੀ ਆ 2 ਸਾਲ ਅਨੰਦਪੁਰ ਸਾਹਿਬ ਰਹਿ ਕੇ। ਜਿਹੜੇ ਪ੍ਰਾਚੀਨ ਪੰਥ ਪ੍ਰਕਾਸ਼ ਨਹੀਂ ਪੜ੍ਹ ਸਕਦੇ, ਕਾਵਿ ਰੂਪ ਨਹੀਂ ਪੜ੍ਹ ਸਕਦੇ, ਉਹ ਫਿਰ ਇਹ ਵਾਰਤਕ ਜ਼ਰੂਰ ਪੜ੍ਹਿਓ। ਇਹ ਕਿਤਾਬ ਦੇ ਵਿੱਚ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਤੇ ਪੰਜਾਬੀ ਬੋਲੀ ਨੂੰ ਪਿਆਰ ਕਰਦੇ ਰਹੋ, ਕਿਤਾਬਾਂ ਨੂੰ ਪਿਆਰ ਕਰਦੇ ਰਹੋ। ਕਿਤਾਬਾਂ ਬੰਦੇ ਦੀ ਜ਼ਿੰਦਗੀ ਬਣਾ ਦਿੰਦੀਆਂ ਨੇ। ਲਾਸਟ ਦੇ ਵਿੱਚ ਇੱਕ ਗੱਲ ਕਹਿਣੀ ਚਾਹੂੰਗਾ, ਜਿਨ੍ਹਾਂ ਦੇ ਘਰਾਂ 'ਚ ਕਿਤਾਬਾਂ ਨੇ, ਉਹ ਜਿੰਨੀਆਂ ਮਰਜ਼ੀ ਤੰਗੀ ਤੁਰਸ਼ੀਆਂ ਦੇ ਵਿੱਚ ਚੱਲਦੇ ਤੁਰਦੇ ਫਿਰਦੇ ਰਹਿਣ, ਕਿਤਾਬਾਂ 50 ਲੱਖ ਦੀ ਕੋਠੀ ਤਾਂ ਪਵਾ ਦੇਣਗੀਆਂ, ਪਰ 50 ਲੱਖ ਦੀ ਕੋਠੀ ਕਦੇ ਕਿਤਾਬਾਂ ਨਹੀਂ ਲੈ ਕੇ ਦੇ ਸਕਦੀ। ਸਤਿ ਸ੍ਰੀ ਅਕਾਲ।
Thank you.